Rajwinder Singh ਤੇਰਾਂ ਤੇਰਾਂ ਚੈਨਲ ਤੇ ਦੇਖ ਰਹੇ ਦਰਸ਼ਕਾਂ ਦਾ ਸਭ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਪੱਤਰਕਾਰ ਰਾਜਵਿੰਦਰ ਸਿੰਘ ਲਾਲ ਮਗਰਾ। ਸੋ ਨਾਨਕਸਰ ਮਹਿਲ ਕਲਾਂ ਦੇ ਜੋ ਦਸ ਦਸੰਬਰ ਤੋਂ ਪ੍ਰੋਗਰਾਮ ਚੱਲ ਰਹੇ ਸੀ, ਉਹਨਾਂ ਦੇ ਅੱਜ ਸੋਲਾਂ ਤਰੀਕ ਨੂੰ ਉਹਨਾਂ ਸਮਾਪਤੀ ਹੋਈ ਹੈ। ਸ੍ਰੀ ਮਾਨ ਸੰਤ ਬਾਬਾ ਕੇਹਰ ਸਿੰਘ ਜੀ ਇਸ ਵਕਤ ਸਾਡੇ ਵਿੱਚ ਹਾਜ਼ਰ ਹਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਨੌ ਸਿੰਘ ਮਹਾਰਾਜ, ਧੰਨ ਬਾਬਾ ਈਸਰ ਸਿੰਘ ਮਹਾਰਾਜ, ਉਹਨਾਂ ਦੇ ਆਉਣ ਦੇ ਸਮੁੱਚੇ ਸਮਾਗਮ ਆਰੰਭ ਹੋਏ ਸੀ ਤੇ ਕੱਲ੍ਹ ਪੰਦਰਾਂ ਤਰੀਕ ਨੂੰ ਨਗਰ ਦੀ ਪਰਿਕਰਮਾ ਕਰਦਾ ਹੋਇਆ ਸ਼ਾਮਾਂ ਨੂੰ ਸਥਾਨ ਦੇ ਵਿੱਚ, ਉਸ ਤੋਂ ਉਪਰੰਤ ਦਸ ਤਰੀਕ ਤੋਂ ਲੈ ਕੇ ਸੋਲਾਂ ਸਤੰਬਰ ਤੱਕ ਸਮਾਗਮ ਸ਼ੁਰੂ, ਜਿਨ੍ਹਾਂ ਨੇ ਅੱਜ ਅੰਮ੍ਰਿਤ ਦੇ ਭੋਗ ਹੋਏ। ਉਸ ਤਰ੍ਹਾਂ ਦੇ ਦੋਵਾਂ ਸਜਾ ਕੇ ਸੰਤਾਂ ਮਹਾਂਪੁਰਖਾਂ ਦੇ ਨਾਮ ਗੁਰੂ ਜਾਨੀਆਂ ਨੇ ਹਾਜ਼ਰੀਆਂ ਭਰੀਆਂ ਔਰ ਜੋ ਵੀ ਸੰਗਤ ਸਾਡੀ ਸਤਸੰਗ ਦੇ ਸਹਿਯੋਗ ਦੇ ਰਹੇ, ਸਾਰਿਆਂ ਸੰਗਤਾਂ ਦਾ ਕੋਟਾਨ ਕੋਟ ਧੰਨਵਾਦ। ਸਤਿਗੁਰੂ ਜੀ ਕਿਰਪਾ ਕਰਨ, ਸਾਰਿਆਂ ਸੰਗਤਾਂ ਸੇਵਾ ਕਰਨ, ਸਿੰਘ ਨੂੰ ਬਲ ਤੰਦਰੁਸਤ ਕਰਨ।
ਬਾਬਾ ਜੀ, ਇਸ ਸਮਾਗਮ ਦੇ ਵਿੱਚ ਕਿਹੜੇ ਕਿਹੜੇ ਮਹਾਂਪੁਰਸ਼ਾਂ ਨੇ ਹਾਜ਼ਰੀਆਂ ਭਰੀਆਂ ਜੀ?
ਇੱਥੇ ਸ੍ਰੀ ਮਾਨ ਸਿੰਘ ਬਾਬਾ ਕਾਲਾ ਸਿੰਘ ਜੀ, ਨਾਸਰ ਕਲੇਰਾ, ਬਾਬਾ ਗੋਗਾ ਸਿੰਘ ਜੀ ਤੇ ਬਾਬਾ ਸੁਖਵਿੰਦਰ ਸਿੰਘ, ਹੋਰ ਵੀ ਸਾਧੂ ਮਹਾਤਮਾ ਨੇ ਤੇ ਕਾਫੀ ਹਾਜ਼ਰੀਆਂ ਭਰੀਆਂ ਦਸ ਤਰੀਕ ਤੋਂ ਲੈ ਕੇ ਅੱਜ ਸੋਲਾਂ ਤਰੀਕ ਤੱਕ ਬੜੀ ਰਹਿਮਤ ਬਖਸ਼ਿਸ਼ ਹੋਈ ਹੈ।
ਬਾਬਾ ਜੀ, ਕਿਵੇਂ ਮਤਲਬ ਕਿ ਸੰਗਤਾਂ ਦਾ ਸਹਿਯੋਗ ਮਿਲਿਆ ਇਸ ਪ੍ਰੋਗਰਾਮ ਦੇ ਵਿੱਚ?
ਸਾਨੂੰ ਵੀ ਸੰਗਤਾਂ ਸਹਿਯੋਗ ਬਹੁਤ ਬੜੀ ਕਿਰਪਾ ਹੋਈ ਸਤਿਗੁਰਾਂ ਦੀ, ਜਿੰਨੇ ਸਾਡੇ ਇਲਾਕੇ ਨਿਵਾਸੀ, ਨਗਰ ਨਿਵਾਸੀ, ਦੇਸਾਂ ਵਿਦੇਸਾਂ ਸਿੱਖ ਸੰਗਤਾਂ ਨੇ ਸਹਿਯੋਗ ਦਿੱਤਾ, ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਸਤਿਗੁਰੂ ਜੀ ਸਾਰੇ ਸੰਗਤ ਦੇ ਸਿਰ ਤੇ ਮਿਹਰ ਰੱਖਣ।
ਆਉਣ ਵਾਲੇ ਸਮਾਗਮ ਦੇ ਲਈ?
ਆਉਣ ਵਾਲੇ ਸਮਾਗਮ ਦੇ ਵਿੱਚ ਵੀ ਜਿਸ ਤਰ੍ਹਾਂ ਵੱਧ ਚੜ੍ਹ ਕੇ ਸੇਵਾ ਕਰ ਸਕਦੇ ਸੰਗਤਾਂ, ਉਸੇ ਤਰ੍ਹਾਂ ਜਿਵੇਂ ਪਹਿਲਾਂ ਕਰਦੇ ਹਾਂ, ਜੋ ਸਮਾਗਮ ਸਾਡੇ ਵੱਲੋਂ।
ਸੋ ਅਮ ਦਰਸ਼ਕੋ, ਇਹ ਸੀ ਸ੍ਰੀ ਮਾਨ ਸੰਤ ਬਾਬਾ ਕੇਹਰ ਸਿੰਘ ਜੀ, ਜੋ ਕਿ ਅਮ, ਇੱਥੇ ਮੁੱਖ ਗੱਦੀ ਤੇ ਬਿਰਾਜਮਾਨ ਹਨ। ਸੋ ਜਿਨ੍ਹਾਂ ਦੇ ਦੋ ਸ਼ਬਦ ਤੁਹਾਡੇ ਤੱਕ ਪਹੁੰਚਾਇਆ। ਅਗਲੀ ਵੀ ਜਲਦ ਲੈ ਕੇ ਤੁਹਾਡੇ ਤੱਕ ਹਾਜ਼ਰ ਹੋਵਾਂਗੇ। ਤਦ ਤੱਕ ਦਿਓ ਇਜਾਜ਼ਤ, ਬੁਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।